ਮੇਰਾ ਪ੍ਰੀਤਪਾਲ ਸਿੰਘ ਸਭ ਤੋਂ ਪਹਿਲਾਂ ਗੁਰਫਤੇ ਦੀ ਸਾਂਝ ਪਾਉਣੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸ਼ਾਨਦਸਤ ਆਸਤਾਦ ਪੰਜਾਬ ਦੀ ਟੀਮ ਵੱਲੋਂ ਜਿਹੜਾ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਫੈਸਲਾ ਲਿਆ ਸਿੰਘ ਸਾਹਿਬ ਗਿਆਨੀ ਰ ਕੁਬੀਰ ਸਿੰਘ ਜੀ ਨੂੰ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੂੰ ਤਖਤ ਚਰੀ ਕੇਸਗੜ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ ਉਸ ਦੇ ਵਿਰੋਧ ਵਿੱਚ ਅਸੀਂ ਇਹ ਆਪਣੇ ਵੱਲੋਂ ਇੱਕ ਹਲਕਾ ਪ੍ਰਦਰਸ਼ਨ ਕਰ ਕੀਤਾ ਜਿਹੜਾ ਗਾਂਧੀ ਚੌਂਕ ਬਟਾਲਾ ਵਿਖੇ ਬਹੁਤ ਗਲਤ ਆ ਜਿੱਦਾਂ ਮਤਲਬ ਇਹ ਕਹਿ ਸਕਦੇ ਆ ਕਿ ਇਸ ਤੋਂ ਵੱਡਾ ਜਿਹੜਾ ਦੁਖਾਂਤ ਸਾਡੇ ਲਈ ਹੈ ਹੀ ਨਹੀਂ ਸਿੱਖ ਕੌਮ ਦੇ ਵਿੱਚ ਸਿੱਖ ਕੌਮ ਨੂੰ ਕਹਾਣ ਲਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਕਸਰ ਨਹੀਂ ਛੱਡੀ ਸਿੰਘ ਸਭਾਨਾਂ ਨੂੰ ਦਾ ਉਹਨਾਂ ਨਿਰਾਦਰ ਕਰਨ ਦੀ ਹੁਣ ਵੀ ਜਿਹੜੀ ਵੀ ਕਾਰਵਾਈ ਹੈ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਰਤਾ ਦਰਤਾ ਆ ਉਹਨਾਂ ਦੀ ਬਦੌਲਤ ਹੀ ਸਿੰਘ ਸਭਾਨਾਂ ਨੂੰ ਫਾਰਗ ਕੀਤਾ ਗਿਆ ਉਹਨਾਂ ਨੂੰ ਕੱਢਿਆ ਗਿਆ ਇਸ ਕਰਕੇ ਕਿਉਂਕਿ ਉਹਨਾਂ ਨੂੰ 2 ਦਸੰਬਰ ਦਾ ਜਿਹੜਾ ਉਹਨਾਂ ਦੇ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਸੀ ਉਸ ਦੀ ਬਦਲਾਖੋਰੀ ਦੀ ਨੀਤੀ ਜਿਹੜੀ ਆ ਉਹਨਾਂ ਦੀ ਉਹ ਹੁਣ ਅਪਣਾਉਣ ਜਾ ਰਹੇ ਆ ਉਹ ਉਸ ਵਜ੍ਹਾ ਦੇ ਨਾਲ ਸਿੰਘ ਸਭਾ ਨੂੰ ਕੱਢਿਆ ਗਿਆ ਇਹ ਉਸ ਦਾ ਵਿਰੋਧ ਸਾਰੀ ਕੌਮ ਜਿਹੜੀ ਆ ਉਹ ਕਰ ਰਹੀ ਹੈ ਮਸੰਦਾਂ ਤੋਂ ਗੁਰਦੁਆਰਾ ਸਾਹਿਬ ਮੁਕਤ ਕਰਾਇਆ ਹੀ ਹੁਣ ਬਾਦਲਾਂ ਤੋਂ ਮੁਕਤ ਕਰਾਉਣੇ ਪੈਣੇ ਆ ਇਹਨਾਂ ਨੇ ਗੁਰੂ ਘਰਾਂ ਦੀਆਂ ਗੋਲਕਾਂ ਨੂੰ ਆਪਣੀਆਂ ਜੇਬਾਂ ਸਮਝ ਲਿਆ ਇਹ ਜਿੰਨਾ ਵੀ ਗੁਰੂ ਸਾਹਿਬ ਦੇ ਵਿੱਚ ਚੜਾਵਾ ਚੜ ਰਿਹਾ ਵਾ ਇਹ ਸਾਰਾ ਇਹ ਬਾਦਲ ਜਿਹੜੇ ਖਾਰੇ ਨੇ ਇਹਨਾਂ ਦੀ ਖਾ ਖਾ ਕੇ ਮੱਤ ਮਰੀ ਗਈ ਹੈ ਗੱਲ ਹੋਰ ਕੁਝ ਨਹੀਂ ਹੈ ਇਨਾਂ ਨੂੰ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਹੇ ਨੇ ਜਦਕਿ ਕਿਸੇ ਨੇ ਵੀ ਅਕਾਲ ਤਖਤ ਸਾਹਿਬ ਤੇ ਚੜ੍ਹਾਈ ਕੀਤੀ ਆ ਉਹਦਾ ਕੱਖ ਨਹੀਂ ਰਿਆ ਜਿਵੇਂ ਇੰਦਰਾ ਗਾਂਧੀ ਹੋਵੇ ਤੇ ਚਾਹੇ ਹੁਣ ਸੁਖਬੀਰ ਬਾਦਲ ਵਰਗਿਆਂ ਦਾ ਹਾਲ ਵੇਖ ਲਓ ਲੇਕਿਨ ਇਹ ਫਿਰ ਵੀ ਨਹੀਂ ਹਟ ਰਹੇ ਇਹ ਸਿੰਘ ਸੇਬਾਨਾਂ ਦਾ ਬਹੁਤ ਵੱਡਾ ਨਰਾਜ਼ਰ ਆ ਇੰਨੀ ਚੜ੍ਹਦੀ ਕਲਾ ਵਾਲੇ ਇੰਨੇ ਪੜੇ ਲਿਖੇ ਧਾਰਮਿਕ ਵਿਦਿਆ ਦੇ ਵਿਦਵਾਨ ਉਹਨਾਂ ਨੂੰ ਇਹਨਾਂ ਨੇ ਫਾਰਕ ਕੀਤਾ ਵਾ ਉਹਨਾਂ ਨੂੰ ਕੱਢਿਆ ਵਾ ਇਸ ਚੀਜ਼ ਤੋਂ ਸਾਡਾ ਬਹੁਤ ਹਿਰਦਾ ਜਣਾ ਵਾ ਦੁਖੀ ਆ ਇਸ ਚੀਜ਼ ਲਈ ਅਸੀਂ ਇੱਕ ਹਲਕਾ ਪ੍ਰਦਰਸ਼ਨ ਕੀਤਾ ਇਸ ਤੋਂ ਬਾਅਦ ਆਉਣ ਵਾਲੇ ਸਮੇਂ ਵਿੱਚ ਵੱਡਾ ਪ੍ਰਦਰਸ਼ਨ ਵੀ ਕਰਾਂਗੇ ਗੁਰਦਰਾ ਪ੍ਰ ਧਾਰਮਿਕ ਮੁੱਦਿਆਂ ਤੇ ਘੱਟ ਧਿਆਨ ਦੇ ਰਹੀ ਆ ਪੋਲੀਟੀਕਲੀ ਰਾਜਨੀਤਿਕ ਮੁੱਦਿਆਂ ਵੱਲ ਜ਼ਿਆਦਾ ਧਿਆਨ ਵਰਸਾ ਸਿੰਘ ਵਲਟੋਆ ਜਿਹਦਾ ਆਪਣੀ ਕੋਈ ਹੋਣ ਨਹੀਂ ਹੈਗੀ ਜਿਹੜਾ ਸਨਸ ਅਗਿਆਨੀ ਹਰਪ੍ਰੀਤ ਸਿੰਘ ਜੀ ਤੇ ਕਿਹੇ ਟਾਈਮ ਤੇ ਤੋਮਤ ਲੋਂਦਾ ਰਿਹਾ ਇਹ ਸਾਰਾ ਜਿਹੜਾ ਕਾਰਜ ਹੈ ਉੱਥੋਂ ਸ਼ੁਰੂ ਹੋਇਆ ਵਾ ਇਸ ਵਰਸੇ ਵਲਟੋਏ ਨੂੰ ਠੰਡ ਪਾਉਣ ਵਾਸਤੇ ਉਹਦੀ ਸੰਤੁਸ਼ਟੀ ਕਰਾਉਣ ਵਾਸਤੇ ਪਲੱਸ ਜਿਹੜਾ ਸੁਖਬੀਰ ਬਾਦਲ ਤੇ ਸ਼੍ਰੋਮਣੀ ਕਾਲੀ ਦਲ ਦੇ ਜਿਹੜੇ ਨੁਮਾਇੰਦਿਆਂ ਨੂੰ ਸਜ਼ਾ ਦਿੱਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਦੀ ਬਦਲਾਖੋਰੀ ਦੀ ਨੀਤੀ ਉਦੋਂ ਤੇ ਹੱਥ ਜੋੜ ਕੇ ਇਹਨਾਂ ਨੇ ਮੰਨ ਲਿਆ कि ਅਸੀਂ ਪ੍ਰਵਾਨ ਕਰਦੇ ਆ ਬਾਅਦ ਵਿੱਚ ਕਹਿੰਦੇ ਸੀ ਕਿ ਅਸੀਂ ਤਾਂ ਸਿਰਫ ਹੱਥ ਕੇ ਪ੍ਰਵਾਨ ਕਰ ਲਿਆ ਕਿਉਂਕਿ ਸਾਨੂੰ ਹੁਕਮ ਹੋਇਆ ਸੀ ਲੇਕਿਨ ਜੇ ਤੁਹਾਨੂੰ ਹੁਕਮ ਹੋਇਆ ਸੀ ਤਾਂ ਤੁਸੀਂ ਮੰਨਿਆ ਨਾ ਤੁਸੀਂ ਮੰਨਿਆ ਗਲਤੀਆਂ ਕੀਤੀਆਂ ਤਾਂ ਤੁਸੀਂ ਉਹਨਾਂ ਨੂੰ ਮੰਨਿਆ ਜੇ ਤੁਸੀਂ ਗਲਤੀਆਂ ਨਹੀਂ ਕੀਤੀਆਂ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਕਿੱਦਾਂ ਹੋਗੇ ਇਹ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨੀਵਾ ਵਿਖਾਉਣਾ ਚਾਹੁੰਦੇ ਨੇ ਆਪਣੀ ਜਿਹੜੀ ਪਦਵੀ ਆ ਉਹਨੂੰ ਉੱਚਾ ਵਿਖਾਉਣਾ ਚਾਹੁੰਦੇ ਨੇ ਸਤਖ ਪਾਰਟੀ ਕਾਦੀ ਆ ਜੀ ਇਹ ਹੁਣ ਪੰਥਕ ਪਾਰਟੀ ਨਹੀਂ ਰਹੀ ਇੱਕ ਪਰਿਵਾਰ ਦੀ ਪਾਰਟੀ ਆ ਜੀ ਇਹਨਾਂ ਨੇ ਜਿੰਨੀ ਢਾਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਾਈ ਹੈ ਨ ਇਹ ਮਿੱਟੀ ਹੋਣਗੇ ਸ਼ੁਕਰ ਆ ਚਲੋ ਜੇ ਇਹਨਾਂ ਦੇ ਪਾਰਟੀ ਦੇ ਵਿੱਚੋਂ ਇੰਨੇ ਸੀਨੀਅਰ ਨੇਤਾ ਨੇ ਵਿਕਰਮਜੀਤ ਸਿੰਘ ਜੀ ਬੰਟੀਠੀਆ ਜੇ ਉਹਨਾਂ ਨੇ ਇਸ ਹੱਕ ਵਿੱਚ ਫੈਸਲਾ ਕੀਤਾ ਆ ਤੇ ਬੜੀ ਵੱਡੀ ਗੱਲ ਆ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਜੇ ਉਹਨਾਂ ਨੇ ਐਸਾ ਕੱਟ ਫੈਸਲਾ ਕੀਤਾ ਲੇਕਿਨ ਉਹਨਾਂ ਦੇ ਆਪਣੀ ਸਰਦਾਰ ਜਿਹੜੇ ਭੁੰਦੜ ਸਾਹਿਬ ਨੇ ਉਹਨਾਂ ਨੂੰ ਕਹਿਣ ਦੀ ਕਿ ਉਹਨਾਂ ਨੇ ਪਿੱਛੇ ਛੁਰਾ ਮਾਰਿਆ ਇਹਨਾਂ ਦੀ ਆਪਸ 'ਚ ਨਹੀਂ ਬਣਦੀ ਇਹਨਾਂ ਨੇ ਪੰਥਕ ਨੂੰ ਕੀ ਇਕੱਤਰਤਾ ਇਹਨਾਂ ਦੀ ਕਰਨੀ ਤੇ ਕੀ ਇਕੱਠ ਕਰਨਾ ਲੱਗਦਾ ਪੰਥ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ ਪੰਥ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ ਅੱਜ ਬਿਲਕੁਲ ਤੁਹਾਡੀ ਗੱਲ ਸਹੀ ਆ ਜੀ ਤਿੰਨ ਮੋਲੇ ਮਹਾਨ ਪਦਮੀ ਬੈਠੇ ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਕੱਢ ਦੇਣਾ ਉਹ ਵੀ ਇੱਕ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਅਤੇ ਮੈਂਬਰਾਂ ਵੱਲੋਂ ਜਿਨ੍ਹਾਂ ਦੀ ਹیثیت ਨਹੀਂ ਹੈਗੀ ਉਹਨਾਂ ਨੂੰ ਕੱਢਣ ਦੀ ਇਹਨਾਂ ਦੀ ਹیثیت ਨਹੀਂ ਹੈ ਉਹਨਾਂ ਨੂੰ ਜਥੇਦਾਰ ਬਣਾਉਣ ਦੀ ਜਥੇਦਾਰ ਬਣਦੀ ਹੈ ਕੌਮ ਕੌਮ ਬਣਾਉਂਦੀ ਹੈ ਜਥੇਦਾਰ ਇਹ ਲੋਕ ਨਹੀਂ ਬਣਾ ਸਕਦੇ ਇਹ ਜਥੇਦਾਰਾਂ ਤੋਂ ਉੱਤੇ ਹੋ ਗਿਆ ਸ਼੍ਰੋਮਣੀ ਕਮੇਟੀ ਵਾਲੇ ਇਹਨਾਂ ਦੀ ਮਤ ਮਾਰੀ ਗਈ ਹੋਈ ਆ ਗੱਲ ਹੋਰ ਕੋਈ ਨਹੀਂ ਇੱਥੋਂ ਦੇ ਵੀ ਜਿਹੜੇ ਮੈਂਬਰ ਨੇ ਉਹਨਾਂ ਦੀ ਆਪਸ ਵਿੱਚ ਨਹੀਂ ਬੰਦੀ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਫਿਰ ਵਿਵਾਦ ਖੜਾ ਹੋ ਜਾਣਾ ਲੇਕਿਨ ਉਹਨਾਂ ਦੀ ਆਪਸ ਵਿੱਚ ਨਹੀਂ ਬੰਦੀ